ਇੰਨੀ ਕਾਹਲੀ ਸੀਗੀ SIT ਨੂੰ ਬਾਰ-ਬਾਰ ਬੁਲਾਉਣ ਦੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ, ਮੈਂ ਇੱਥੇ ਆਇਆ। ਔਰ ਅੱਜ ਵੀ SIT ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ। ਔਰ ਮੈਂ ਕਾਰਨ ਹੈ ਇਹਦੇ 'ਚ ਕਿਉਂ ਕਹਿਣਾ। ਦੇਖੋ, ਮੈਨੂੰ ਇੱਕ ਰੈਗੂਲਰ ਬੇਲ ਮਿਲੀ, ਮੇਰੇ ਤੇ ਝੂਠਾ ਕੇਸ ਦਰਜ ਹੋਇਆ। ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਹਾ। ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ, 28 ਸਫੇ ਆਨਰੇਬਲ ਜੱਜ ਸਾਹਿਬ, ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾਂ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ, ਜਿਹਦੇ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ ਆਰੋਪ ਦਾਸ ਤੇ ਲਾਏ ਗਏ ਆ ਉਹ ਝੂਠੇ ਨੇ, ਇਹਦੇ 'ਚ ਕੋਈ ਸੱਚਾਈ ਨਹੀਂ, ਔਰ ਉਸ ਆਰਡਰ ਨੂੰ ਅੱਜ ਤੱਕ ਕਿਤੇ ਇਹ ਚੈਲੰਜ ਨਹੀਂ ਕਰ ਸਕੇ। ਦੂਜੀ ਗੱਲ ਦੇਖੋ, ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ 'ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਕੋਆਪਰੇਟ ਨਹੀਂ ਕਰਦਾ। ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਿਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ, ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ, ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ, ਇੰਨੇ ਸਾਲ ਬੀਤ ਗਏ, ਤੇ ਤੁਸੀਂ ਕੀ, ਸਰਕਾਰ ਕੀ ਸਮਝਦੀ ਅਸੀਂ ਫਾਈਲਾਂ ਪੜ੍ਹਦੇ ਨਹੀਂ? ਬਹੁਤ ਬੁਰੀ ਤਰ੍ਹਾਂ ਖਿਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪਦਾ ਖਹਿੜਾ ਛੁਡਾਇਆ। ਹੁਣ ਇਹ ਆਨਰੇਬਲ ਸੁਪਰੀਮ ਕੋਰਟ 'ਚ ਉਦਣ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ, ਇਹਨਾਂ ਨੂੰ ਮਿਲੀ ਕੋਈ ਨਹੀਂ, ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਹਲੇ ਅੱਧਾ ਘੰਟਾ ਨਹੀਂ ਬੀਤਿਆ ਸੀ, ਮੈਨੂੰ ਫੇਰ ਸੱਦ ਲਿਆ। ਜਦੋਂ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰ ਲਈ, ਤੁਹਾਨੂੰ ਰਾਹਤ ਨਹੀਂ ਮਿਲੀ, ਹਾਈ ਕੋਰਟ 'ਚ ਤੁਸੀਂ ਐਫੀਡੇਵਿਟ ਦਿੱਤਾ ਕਿ ਹਾਂ ਅਸੀਂ ਅੱਗਿਓਂ ਨਹੀਂ ਸੱਦਾਂਗੇ, ਫੇਰ ਸੱਦ ਲਿਆ। ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਔਰ ਸਿਆਸਤ ਦਾ ਕਾਰਨ ਸਿਰਫ ਇਹ ਹੈ ਕਿ ਭਗਵੰਤ ਮਾਨ ਦੇ ਖਿਲਾਫ ਨਾ ਬੋਲੋ। ਦੇਖੋ, ਮੈਂ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ। ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ, ਨਾ ਮੈਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਹਾ ਸੀ, ਮੈਂ ਭਾਈ ਸ਼ੇਰ ਦੀ ਫੋਟੋ ਅੱਗਿਓਂ ਖਿੱਚੀਦੀ, ਮਗਰੋਂ ਨਹੀਂ ਖਿੱਚੀਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ? ਕੀ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ, ਦਿਓ। ਚਾਰ ਚਾਰ ਸਿੱਟਾਂ ਕਾਹਦੇ ਲਈ ਬਦਲਣ ਦੀ ਲੋੜ ਪੈ ਗਈ? DGP ਦੇ ਲੈਵਲ ਤੋਂ ਬਾਅਦ ਤੁਸੀਂ ਅੱਜ DIG ਤੇ ਸਬ ਇੰਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹੋ। ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ, ਹਾਈ ਕੋਰਟ 'ਚ ਆਪਦਾ ਐਫੀਡੇਵਿਟ ਵਾਪਸ ਲੈਂਦੇ ਹੋ। ਫਿਰ ਮੈਂ ਪਹਿਲਾ ਬੰਦਾ ਹੋਣਾ ਜੀ, ਸਿਰਫ ਕਾਨੂੰਨ ਲਈ, ਟੂ ਕੋਆਪਰੇਸ਼ਨ ਵਾਸਤੇ, ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ, ਮੈਂ ਆਪਦੀ ਹਿੱਕ ਤੇ ਲੜੂੰ, ਗੁਰੂ ਸਾਹਿਬ ਤੋਂ ਡਰ ਕੇ ਲੜੂੰ। ਇੱਕ ਮੇਰੀ ਬੇਨਤੀ ਸੁਣ ਲਿਓ ਜੀ। 11 ਵਾਰੀ ਸੱਦਿਆ ਜੀ, ਸੱਤ ਵਾਰੀ ਮੈਂ ਪੇਸ਼ ਹੋ ਗਿਆ ਜੀ। ਇੱਕ ਵਾਰੀ ਮੈਂ ਫੇਰ ਦੱਸ ਦਿਆਂ, ਸ਼ਹੀਦੀ ਦਿਹਾੜਾ ਸੀ, ਮੈਂ ਨਹੀਂ ਪੇਸ਼ ਹੋਣਾ ਸੀ, ਮੈਂ ਗੁਰੂ ਘਰ ਨਤਮਸਤਕ ਹੋਣਾ ਸੀ, ਮੈਂ ਕਹਿ ਕੇ ਗਿਆ ਸੀ। 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ 'ਚ, ਜਿਹਦੇ 'ਚ ਮੇਰੇ ਤੋਂ ਮਾਫੀ ਮੰਗੀ। ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ? ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹਾ ਅਖਬਾਰਾਂ 'ਚ ਆਇਆ, ਸੰਜੇ ਸਿੰਘ ਪੇਸ਼ ਹੋਇਆ, ਨਿਊਜ਼ ਚੈਨਲਾਂ ਨੇ ਖਬਰ ਚਲਾਈ, ਅਖਬਾਰਾਂ ਅੰਗਰੇਜ਼ੀ, ਪੰਜਾਬੀ, ਹਿੰਦੀ ਸਭ 'ਚ ਛਪਿਆ ਕਿ ਮਜੀਠੀਏ ਦੀ ਫਲਾਣੀ ਤਰੀਕ ਦੀ। ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿਸ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਿਸੇ ਯਾਰ ਨਾਲ ਪੇਚਾ ਹੁੰਦਾ, ਉਸ ਦਿਨ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਹੈ। ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ, ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ। ਹੁਣ ਮੈਂ ਕੋਰਟ ਜਾਣਾ ਸੀ, ਇਹਨਾਂ ਕੋਲ ਤਾਂ ਆਉਣਾ ਨਹੀਂ ਸੀ। ਇਹਨਾਂ ਦੀ ਸ਼ਰਾਰਤ ਸੀ ਮੈਂ ਕੋਰਟ ਜਾਵਾਂ ਨਾ, ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀਆ ਐਤਕੀ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ, ਮਤਲਬ ਇਹ ਆਪਦੀ ਗਵਾਹੀ ਨਹੀਂ ਦੇ ਸਕਦਾ। ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ। ਮੈਂ ਭਾਈ ਤੁਸੀਂ ਫਿਰ ਇਹ SIT ਬੁਲਾਈ ਮੈਨੂੰ ਸੀਐਮ ਹਾਊਸ ਦਿਆ ਕਰੇ, ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ, ਉਹ ਗੈਰ ਕਾਨੂੰਨੀ ਕੰਮ ਹੈ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਇਹ 'ਚ ਕਮੀ ਪੇਸ਼ੀ ਆ, ਮਤਲਬ ਕਮੀ ਤੁਸੀਂ ਪੂਰੀਆਂ ਕਰਨੀਆਂ। ਮਤਲਬ ਇਸ ਤਰ੍ਹਾਂ ਦਾ ਡਰਾਮਾ। ਫਿਰ ਮੈਨੂੰ 20 ਨੂੰ ਸੱਦ ਲਿਆ। 18 ਦਾ ਮੇਰਾ ਜਵਾਬਨਾਮਾ ਪੜ੍ਹ ਲਓ। ਮੈਂ ਉਹਨਾਂ ਨੂੰ ਕਲੀਅਰਲੀ ਕਿਹਾ, ਮੈਂ ਤੁਸੀਂ ਸੁਪਰੀਮ ਕੋਰਟ ਗਏ, ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ। ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲੜ ਲੈਣ ਦਿਓ, ਉਸ ਤੋਂ ਬਾਅਦ ਸੱਦ ਲਿਓ ਜੇ ਸੱਦਣਾ। ਇਹ ਨਹੀਂ ਕਿ ਮੈਂ ਕਿਹਾ ਨਹੀਂ ਸੱਦਿਓ, ਸੱਦ ਲਿਓ। ਮੈਂ ਤੁਹਾਡਾ, ਮੇਰਾ ਵੀ, ਮੈਂ ਵੀ ਮਿਸ ਕਰਦਾ ਇਹਨਾਂ ਨੂੰ, ਇਹ ਮੈਨੂੰ ਕਰਦੇ, ਮੈਂ ਇਹਨਾਂ ਨੂੰ ਕਰਦਾ, ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ, ਪੁੱਛ ਪਾਛ ਜਾਊਂ, ਰਾਜਾ ਰਾਜੀ ਕਰ ਜੂੰ, ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ। ਮਗਰ ਸ਼ਰਾਰਤ ਵੇਖੋ, 20 ਨੂੰ ਮੈਨੂੰ ਫੇਰ ਸੱਦ ਲਿਆ, 23 ਨੂੰ ਮੇਰੀ ਤਰੀਕ ਹੈ। ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਊਂ? ਪਰਪਸਲੀ, ਸੁਣ ਲਿਓ ਜੀ ਇੱਕ ਮਿੰਟ, ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਿਹਾ। ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਆ, 91 ਦਾ ਨੋਟਿਸ ਇਹ ਵਾਪਸ ਲੈਂਦੇ ਆ, ਉੱਥੇ ਹਾਈ ਕੋਰਟ ਮਾਫੀ, ਮੈਂ ਫੇਰ ਮੈਨੂੰ 30 ਨੂੰ ਸੱਦ ਲਿਆ। ਅੱਜ ਮੈਂ ਫੇਰ ਆਇਆ ਔਰ ਮੈਂ ਬੇਨਤੀ ਕਰਕੇ ਆਇਆ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸਗਾਈਡ ਨਾ ਕਰੋ, ਝੂਠ ਐਫੀਡੇਵਿਟ ਫਾਈਲ ਨਾ ਕਰੋ, ਇਹ ਬਹੁਤ ਵੱਡੀ ਪਰਜਰੀ ਹੈ। ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ 'ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ 'ਚ। ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇਵਾਲੇ ਦੀ ਪੰਜਾਬ 'ਚ ਹੋਈ, ਇਹਨਾਂ ਨੇ ਡਿਨਾਈ ਕੀਤੀ, ਸੀਐਮ ਨੇ ਵੀ ਡਿਨਾਈ ਕੀਤੀ, ਡੀਜੀਪੀ ਨੇ ਵੀ ਡਿਨਾਈ ਕੀਤੀ। ਹਾਈ ਕੋਰਟ ਨੇ ਕਿਹਾ ਇੱਕ ਸਿੱਟ ਬਣਾ ਦਿਓ। ਸਿੱਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ। ਉਹ ਸਿੱਟ ਨੇ ਦੇਤਾ ਦਾਖਲ, ਜਵਾਬ ਕਰਤਾ ਕਿ ਨਹੀਂ ਹੋਈ।
ਮਤਲਬ ਇੱਥੇ ਕੋਈ ਨੌਲੇਜ ਨਹੀਂ। ਫਿਰ ਹਾਈ ਕੋਰਟ ਨੇ SIT ਬਣਾਈ ਔਰ ਉਹ SIT ਨੇ ਦੱਸ ਹੀ ਦਿੱਤਾ ਕਿ ਖਰੜ CIA ਥਾਣੇ 'ਚ ਇਹ ਇੰਟਰਵਿਊ ਹੋਈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, 1000 ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ? ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਆ, ਉਹਦੇ ਨੇੜੇ ਤੇੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਇੰਨੀ ਪੁਲਿਸ ਲੱਗੀ ਹੋਵੇ, ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ, ਤੁਸੀਂ 3 ਤੇ 4, 5 ਸਤੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ, ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛ-ਗਿੱਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ, ਅੱਜ ਆਈਜੀ ਜਾ ਰਿਹਾ, ਅੱਜ ਏਡੀਜੀਪੀ ਜਾ ਰਿਹਾ, ਡੀਆਈਜੀ, ਔਰ ਫਿਰ ਇੰਟਰਵਿਊ ਹੋ ਜੇ। ਤੇ ਫਿਰ ਇਹ ਨਹੀਂ, ਗੱਲ ਸੁਣੋ ਨਾ ਜੀ, ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਹੁਡਵਿੰਕ ਕਰਨ ਦੀ ਕੋਸ਼ਿਸ਼ ਕੀਤੀ, ਝੂਠ ਬੋਲਣ ਦੀ ਕੋਸ਼ਿਸ਼ ਕੀਤੀ। ਹੁਣ ਜਦ ਹਾਈ ਕੋਰਟ ਦੇ ਅੱਗੇ ਸੱਚਾਈ ਆ ਗਈ ਆ, ਤੇ ਕੀ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ? ਕੀ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਿਹਾ? ਇਹਨੂੰ ਸੱਚਾਈ ਪਤਾ ਸੀ, ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਗੈਰ ਹੋ ਹੀ ਨਹੀਂ ਸਕਦੀ ਸੀ। ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ। ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43,000 ਕਾਲਾਂ ਹੋ ਗਈਆਂ ਜੇਲ੍ਹਾਂ ਚੋਂ, 70 ਇਸ ਬੰਦੇ ਤੇ ਕੇਸ ਆ, ਰੋਜ਼ ਫਿਰੌਤੀ, ਰੋਜ਼ ਡਕੈਤੀ, ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਚੋਂ। ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ? ਮੈਂ ਕਿਹਾ ਜਿਹਦੀ ਇੰਟਰੋਗੇਸ਼ਨ ਕਰਨੀ ਸੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ, ਤੇ ਜਿਹਦੀ ਇੰਟਰਵਿਊ ਹੋਣੀ ਚਾਹੀਦੀ ਉਹਦੀ ਇੰਟਰੋਗੇਸ਼ਨਾਂ ਕਰਦੇ ਫਿਰਦੇ ਹੋ। ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ, ਧੱਜੀਆਂ ਉਡੀਆਂ ਪਈਆਂ ਲਾਅ ਐਂਡ ਆਰਡਰ ਦੀ, ਉੱਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ। ਉਹਨੂੰ ਪੁੱਛੋ, ਹਾਲ ਪੰਜਾਬ ਵਾਲਾ ਬਣਾਉਣਾ, ਇਨਵੈਸਟਮੈਂਟ ਕੋਈ ਨਹੀਂ, ਨੌਕਰੀ ਕੋਈ ਨਹੀਂ, ਕਰਜ਼ਾਈ ਪੰਜਾਬ, ਬੁਰਾ ਹਾਲ, ਨਿੱਤ ਦਾ ਸ਼ਰਾਬੀ। ਔਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸ ਦਿਆਂ, ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਇਸ ਨੇ। ਮੇਰੇ ਕੋਲ ਤਾਂ ਖਬਰ ਹੈ, ਅੱਜ ਮੈਂ ਸਿੱਧੂ ਮੂਸੇਵਾਲੇ ਦੀ ਦਿੱਤੀ, ਅੱਜ ਮੈਂ ਨਵੀਂ ਦੇ ਕੇ ਚੱਲਿਆ। ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ। ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਵਾਂ, ਗੱਡੀ ਹੌਲੀ ਹੋ ਜਾਂਦੀ। ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਸ਼ੋਭਦੀਆਂ? ਮੈਨੂੰ ਅਫਸਰ ਦੱਸਦੇ, ਕਹਿੰਦੇ ਜਨਾਬ ਜੇ ਕਾਫਲਾ ਜਾ ਰਿਹਾ, ਗੱਡੀ ਹੌਲੀ ਹੋ ਗਈ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ। ਮਤਲਬ ਹੈਰਾਨਗੀ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ
ਇੱਕ ਮੁੱਖ ਮੰਤਰੀ ਦੀ ਬੜੀ ਵੱਡੀ ਪਕੜ ਹੁੰਦੀ ਹੈ ਜਾਂ ਹੋਣੀ ਚਾਹੀਦੀ ਹੈ, ਪਰੰਤੂ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿੱਚ ਲਿਫਾਫਾ ਖੁੱਲ ਰਿਹਾ ਹੋਵੇ, ਇਸ ਗੱਲ ਨੂੰ ਲੈ ਕੇ ਜਨਤਕ ਕੀਤਾ ਜਾ ਰਿਹਾ ਹੋਵੇ ਕਿ ਜਿਹੜੀ ਵੀਡੀਓ ਹੈ ਉਹ ਖਰੜ ਦੇ ਵਿੱਚ ਇੰਟਰਵਿਊ ਹੋਈ ਹੈ, ਤੇ ਪੰਜਾਬ ਦਾ ਮੁੱਖ ਮੰਤਰੀ ਹਰਿਆਣਾ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਡੀਜੀਪੀ ਨੂੰ ਪਤਾ ਹੈ ਜੀ, ਸਾਨੂੰ ਪਤਾ ਨਹੀਂ ਜੀ, ਸਾਰੇ ਮਤਲਬ ਆਪਣੇ ਆਪ ਨੂੰ ਇਹ ਗੱਲ ਇਨਕਾਰ
ਤੁਸੀਂ ਇੱਕ ਗੱਲ ਉਹ ਛੱਡੋ ਜੀ, ਮੈਂ ਕੱਲ ਇੱਕ ਇੰਟਰਵਿਊ ਆਪਦੇ ਫੇਸਬੁੱਕ ਪੇਜ ਤੇ ਲਾਈਵ ਕੀਤੀ ਹੈ, ਜਿੱਥੇ ਭਗਵੰਤ ਮਾਨ ਕਹਿ ਰਿਹਾ ਕਿ ਡੀਜੀਪੀ ਨੇ ਸਪਸ਼ਟ ਕਰਤਾ ਇੰਟਰਵਿਊ ਇੱਥੇ ਨਹੀਂ ਹੋਈ, ਔਰ ਇਹਨੂੰ ਪਤਾ ਸੀ ਇੰਟਰਵਿਊ ਹੋਈ ਆ। ਹਾਈ ਕੋਰਟ ਨੂੰ ਮਿਸਲੀਡ ਕਰਨਾ, ਝੂਠ ਬੋਲਣਾ, ਕੀ ਉਹਦਾ ਪਰਚਾ ਨਹੀਂ ਬਣਦਾ? ਔਰ ਜਦ 1000 ਪੁਲਿਸ ਵਾਲਾ ਲੱਗਿਆ ਹੋਵੇ ਤੇ ਇੰਟਰਵਿਊ ਤੁਸੀਂ ਕਰਕੇ ਤਾਂ ਵਿਖਾਉਂਦੇ ਅੰਦਰ। ਮੈਂ ਵੀ ਗਿਆ ਹੀ ਸੀ ਹੁਣ, ਹਲੇ ਤਾਂ ਮੈਨੂੰ ਲੱਗਦਾ 100 ਕੀ ਲੱਗਿਆ ਸੀ। ਤੁਸੀਂ ਆ ਕੇ ਇੰਟਰਵਿਊ ਅੰਦਰ ਕਰਕੇ ਜਾਂਦੇ। ਇਹ ਤਦ ਇੰਟਰਵਿਊ ਹੁੰਦੀਆਂ ਜਦੋਂ ਸਰਕਾਰ ਕਰਾਉਂਦੀ ਆ।
ਔਰ ਇਹਦੀ ਵੱਡੀ ਗੱਲ ਤੁਸੀਂ ਵੇਖੋ, ਇਹਦੀ ਨੌਲੇਜ 'ਚ ਸੀ। ਇਹਨੇ ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਕੱਲਾ ਝੂਠ ਨਹੀਂ ਬੋਲਿਆ, ਹਾਈ ਕੋਰਟ ਨੂੰ ਵੀ ਝੂਠ ਬੋਲਿਆ। ਹੁਣ ਤੁਸੀਂ ਥਾਣੇਦਾਰ ਤੇ ਕਾਰਵਾਈ ਕਰ ਦੋ ਤੇ ਹੈੱਡ ਆਫ the department ਕੌਣ ਹੈ? SSP ਕੌਣ ਲਾ ਰਿਹਾ? DGP ਕੌਣ ਲਾ ਰਿਹਾ? DIG, IG ਕੌਣ ਲਾ ਰਿਹਾ? ਗੱਲ ਗਾਂਹ ਉਹ ਥਾਣੇਦਾਰ ਕੌਣ ਲਾ ਰਿਹਾ? Home minister. How is Home Minister not responsible? ਉਹ ਤੋਂ ਬਾਅਦ ਸਲਮਾਨ ਖਾਨ ਤੇ ਅਟੈਕ ਹੋ ਜੇ, ਉਹ ਬੰਦੇ ਨੇ ਵਕਤ ਨੂੰ ਫੜਿਆ ਦੇਸ਼ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਤੇ ਇਹ ਕਹਵੇ ਮੈਨੂੰ ਪਤਾ ਨਹੀਂ।
ਸਰ, ਜਦ ਜਗਦੀਸ਼ ਭੋਲੇ ਵਾਲਾ ਮਾਮਲਾ ਹੀ ਕਲੀਅਰ ਹੋ ਗਿਆ, ਉਹਨਾਂ ਬੰਦੇ ਨੂੰ ਸਜ਼ਾਵਾਂ ਹੋ ਗਈਆਂ, ਹੁਣ ਜਾਣਬੁੱਝ ਕੇ SIT ਰਾਹੀਂ ਤੁਹਾਨੂੰ ਬੁਲਾਉਣਾ, ਇਹ ਇੱਕ ਮਾਨਸਿਕ ਤੌਰ ਤੇ ਪੀੜਾ ਦੇਣਾ ਹੀ ਹੈ ਸਰਕਾਰ ਦਾ।
ਨਹੀਂ, ਮੈਂ ਦਾਸ ਨੂੰ ਮਾਨਸਿਕ ਮੂਨਸਿਕ ਪੀੜਾ ਕੋਈ ਨਹੀਂ। ਇਹ ਪੈਗ ਲਾਉਣ ਵਾਲੇ ਨੂੰ ਹੋਣੀ, ਮੈਨੂੰ ਕੋਈ ਪੀੜਾ ਨਹੀਂ। ਮੈਂ ਗੁਰੂ ਦੇ ਆਸਰੇ ਵਾਲਾ ਬੰਦਾ।
ਕੋਈ ਲੀਗਲ ਰੁਖ ਕਰ ਰਹੇ ਹੋ ਕਿਉਂਕਿ ਜਦੋਂ ਸੁਪਰੀਮ ਕੋਰਟ ਤੋਂ ਜਵਾਬ
ਅੱਗੇ ਦਾ ਡੇਟ ਤੁਹਾਨੂੰ ਪਹਿਲਾਂ ਦੱਸਦੇ ਆ, ਦਾਸ ਨੂੰ ਮਗਰੋਂ ਦੱਸ ਕਿਉਂਕਿ ਖਬਰ ਹੀ ਬਣਾਉਣੀ।
ਮਜੀਠੀਆ ਸਾਹਿਬ। ਮਜੀਠੀਆ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ, ਕਿਉਂਕਿ ਜਦੋਂ ਸੁਪਰੀਮ ਕੋਰਟ ਤੋਂ ਭੱਜ ਗਏ, ਹਾਈ ਕੋਰਟ ਤੋਂ ਭੱਜ ਗਏ?
ਨਹੀਂ, ਮੈਂ ਬੜਾ ਸਪਸ਼ਟ ਹਾਂ ਜੀ। ਦੇਖੋ, ਕਾਨੂੰਨ ਦੇ ਉੱਤੋਂ ਕੋਈ ਨਹੀਂ। ਆ ਪ੍ਰਬੋਧ ਕੁਮਾਰ ਦੀ SIT ਨੇ ਸਾਬਤ ਕਰਤਾ। ਇਹ ਉਹੀ ਪ੍ਰਬੋਧ ਕੁਮਾਰ ਹੈ, ਤੁਹਾਨੂੰ ਯਾਦ ਹੋਣਾ ਚਾਹੀਦਾ, ਜਿਹਨੇ ਕੁੰਵਰ ਵਿਜੇ ਪ੍ਰਤਾਪ ਦੇ ਕੇਸ 'ਚ ਕਿਹਾ ਸੀਗਾ ਕਿ ਇਹ ਜਿਹੜਾ ਐਫੀਡੇਵਿਟ ਫਾਈਲ ਕਰ ਰਿਹਾ, ਇਹਦੀ ਮਰਜ਼ੀ ਹੈ, ਸਾਡੀ ਕੋਈ ਸਹਿਮਤੀ ਨਹੀਂ। ਔਰ ਅਖੀਰ 'ਚ ਉਸ ਐਫੀਡੇਵਿਟ ਦਾ ਕੀ ਹੋਇਆ? ਹਾਈ ਕੋਰਟ ਨੇ ਉਡਾਤਾ। ਇਹ ਉਹੋ ਜਿਹਾ ਸੱਚਾ ਬੰਦਾ ਹੈ, ਮਤਲਬ ਲੀਗਲੀ ਉਹਦੇ ਐਫੀਡੇਵਿਟ 'ਚ ਕਦੇ ਨੁਕਸ ਹੀ ਨਹੀਂ ਪਾਇਆ ਗਿਆ ਅੱਜ ਤੱਕ। ਐਡਾ ਇਮਾਨਦਾਰ ਔਰ ਐਡਾ ਮੰਨਿਆ ਬੰਦਾ, IB, ਪਤਾ ਨਹੀਂ ਕਿੱਥੇ ਕਿੱਥੇ ਉਹਨੇ ਡਿਊਟੀ ਕੀਤੀ ਹੋਈ ਆ। ਅੱਜ ਉਸ ਨੂੰ ਦਬਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ। ਉਹਨੂੰ ਦਬਾਉਣ ਤੋਂ ਬਾਅਦ ਉਹਨੂੰ ਧਮਕਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ, ਤੇ ਕੀ ਉਹਦਾ ਪਰਚਾ ਨਹੀਂ ਬਣਦਾ?
ਇਹ ਰਾਮ ਰਹੀਮ ਦੇ ਮਸਲੇ ਤੇ ਵੀ ਜਿਹੜਾ ਕਿਤੇ ਨਾ ਕਿਤੇ ਮਾਮਲੇ ਨੂੰ ਦਬਾਉਣ ਦੀ ਵੱਡੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਲੱਗਦਾ ਕਿ ਇਸ ਪੂਰੇ ਮਾਮਲੇ ਨੂੰ ਰਫਾ ਦਫਾ
ਰਾਮ ਰਹੀਮ ਦਾ ਬੱਚਾ ਭਗਵੰਤ ਮਾਨ। ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕਿਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ, ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ, ਜਿਹਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ CIA staff Kharar 'ਚ ਕਰਨੀ ਸੀ, ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ। ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ, ਜਿਹੜਾ ਇੱਕ ਖੁਨਖਾਰ ਅਪਰਾਧੀ ਹੈ, ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਜਿਹਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ, ਜਿਹਨੇ ਸਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ, ਉਹਦੀ ਕਰਨੀ ਸੀ ਇੰਟਰੋਗੇਸ਼ਨ, ਉਹਦੀ ਤਾਂ ਕਰ ਲਈ ਇੰਟਰਵਿਊ। ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ, ਮੂੰਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ, 3 ਸਾਲ 'ਚ ਇਹ ਚਲਾਨ ਨਾ ਪੇਸ਼ ਕਰਦੇ ਹੋਣ, ਸੁਪਰੀਮ ਕੋਰਟ ਤੋਂ ਇਹ ਭੱਜ ਕੇ ਆ ਜਾਂਦੇ ਆ ਕਿਸੇ ਨਾਲ ਆਨੇ ਬਹਾਨੇ, ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ, ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ। ਇਹ ਤਾਂ ਐਜ਼ ਲਾਅ ਅਬਾਈਡਿੰਗ ਸਿਟੀਜ਼ਨ, ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ। ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ, it's not a joke, ਤੁਸੀਂ ਇਹ ਗੱਲ ਸਮਝੋ। 11 ਵਾਰੀ, 11 ਵਾਰੀ ਚੋਂ 7 ਵਾਰੀ ਮੈਂ ਪੇਸ਼ ਹੋ ਗਿਆ, 4-5 ਸਿੱਟਾਂ ਬਦਲ ਗਈਆਂ ਨੇ। ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ, ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ। ਮਗਰ ਧੱਜੀਆਂ ਕਿਵੇਂ ਉਡਾਉਂਦੇ ਆ, ਮਤਲਬ ਸ਼ਰਾਰਤ ਕਿਵੇਂ ਕਰਦੇ ਆ। ਇੱਕ ਵਾਰੀ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਮੁਖਵਿੰਦਰ ਛੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ, ਦੋ ਵਾਰੀ ਮੈਂ ਪੇਸ਼ ਹੋਇਆ। ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ। ਇਹ ਮਤਲਬ ਮੇਰੀ ਤੁਸੀਂ ਵੇਖੋ ਕਿੰਨਾ ਮੈਂ ਲਾਅ ਅਬਾਈਡਿੰਗ ਆ ਇਸ ਕੰਮ 'ਚ। ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ 'ਚ ਨਾ ਸੱਦਿਓ, ਮੈਨੂੰ ਸੱਦ ਲਿਆ। ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ। ਹੁਣ ਆ SIT ਬਣੀ, ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ, ਮੈਂ ਦੋਨੇ ਵਾਰੀ ਆਇਆ। ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਵੇਖੋ ਕਿ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚੁਨਿਟੀ ਦਿੱਤੀ ਸੀ ਪੇਸ਼ ਹੋਣ ਦੀ। ਹੁਣ ਉਹ ਕੇਸ ਕਿਹਦੇ ਖਿਲਾਫ ਸੀ? ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ, ਸੰਜੇ ਸਿੰਘ ਨਾਲ। ਹੁਣ ਪਰਪਸਲੀ ਉਸੇ ਦਿਨ ਮੈਨੂੰ ਸੱਦ ਲਿਆ ਕਿ ਉੱਥੇ ਨਾ ਪਹੁੰਚੇ, ਉਹਦਾ ਕੇਸ 'ਚ ਭਲਾ ਹੋ ਜੇ। ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ SIT ਨੂੰ, ਭੁੱਲਰ ਸਾਹਿਬ ਨੂੰ, ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਹੁਣ ਕੇਸ ਮੈਂਸ਼ਨ ਕਰਾਇਆ ਹੋਇਆ, 23 ਤਰੀਕ ਨੂੰ ਕੇਸ ਹੈ, ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ। 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ। ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂਗਾ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਊਂ? ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾ ਲੜਾਂ ਕਿਹੜਾ ਵੀ ਚੱਜ ਨਾਲ। ਫੇਰ ਮੈਨੂੰ ਸੱਦਿਆ 30 ਤਰੀਕ ਨੂੰ। 30 ਤਰੀਕ ਨੂੰ ਫੇਰ ਆਨਰੇਬਲ ਕੋਰਟ ਦੇ, ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ। ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ, ਉਹਦੇ 'ਚ ਚਾਰਜ ਫਰੇਮ ਹੋਣੇ ਸੀ ਸੀਐਮ ਨੂੰ ਘੇਰਨ ਦੇ। ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ? ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ, ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ, 0 ਵਾਰੀ ਗਏ। ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ, 11 ਵਾਰੀ ਸੱਦਿਆ ਤੇ ਸੱਤ ਵਾਰੀ ਮੈਂ ਪੇਸ਼ ਹੋ ਗਿਆ। ਜੇ ਮੈਂ ਤਿੰਨ ਚਾਰ ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾਂ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ, ਉਹਦੇ ਕਰਕੇ ਨਹੀਂ ਆਇਆ। ਮਗਰ ਅੱਜ ਹਾਲਾਤ ਵੇਖ ਲਓ ਕੀ ਹੈ। ਅੱਜ ਅਖਬਾਰ ਤੁਸੀਂ ਵੀ ਪੜ੍ਹੀ ਆ, ਇੱਕ SIT ਤਾਂ ਇਹ ਸਿਆਸੀ, ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਸੱਦਦੇ ਹੋ, ਸੀਐਮ ਹਾਊਸ ਹੀ ਸੱਦ ਲਿਆ ਕਰੋ। ਭਗਵੰਤ ਹੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ, ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂੰ। ਮਗਰ ਹਾਲਾਤ ਕੀ ਨੇ? ਲਾਰੈਂਸ ਬਿਸ਼ਨੋਈ ਨੂੰ ਤਾਂ ਖਵਾਉਂਦੇ ਆ ਬਰਗਰ ਪੀਜੇ। ਲਾਰੈਂਸ ਬਿਸ਼ਨੋਈ ਨੂੰ ਸੀਆਈਏ ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ, ਆਪਣਾ ਜੇਲ੍ਹ ਚੋਂ। ਤੇ ਜੇ ਰਿਮਾਂਡ 'ਚ ਗਿਆ ਬੰਦਾ, ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ, 1000 ਪੁਲਿਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ, ਤੇ ਉਹ ਇੰਟਰਵਿਊ ਦੇ ਜੇ, ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਸਟੇਟ ਗੈਸਟ ਸੀ ਕਿ ਕਿਵੇਂ ਸੀ? ਫਿਰ ਤੁਸੀਂ ਦੂਜੀ ਗੱਲ ਵੇਖੋ, ਹਾਈ ਕੋਰਟ ਨੂੰ ਮਿਸਲੀਡ ਕੀਤਾ। ਪਹਿਲੀ ਜਿਹੜੀ SIT ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ, ਉਹ SIT ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ। ਉਹ ਤਾਂ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ, ਹਾਈ ਕੋਰਟ ਦੀ SIT ਬਣੀ, ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ 'ਚ ਹੋਈ ਹੈ। ਹੁਣ ਖਰੜ ਸੀਆਈਏ 'ਚ ਇੰਟਰਵਿਊ ਹੋਵੇ, ਹੋਮ ਮਿਨਿਸਟਰ ਭਗਵੰਤ ਮਾਨ ਹੋਵੇ, 1000 ਪੁਲਿਸ ਵਾਲਾ ਲਾਇਆ ਹੋਵੇ, ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ?
ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ, ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ।
ਨਹੀਂ, ਕੱਲਾ ਗੌਰਵ ਯਾਦਵ ਨੇ ਨਹੀਂ ਕਿਹਾ। ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ, ਉਹਨੇ ਕਹਿਤਾ ਵਿਚਾਰੇ ਨੇ। ਭਗਵੰਤ ਮਾਨ ਨੇ ਆਪ ਕਿਹਾ, ਤਿੰਨ ਵਜ਼ੀਰ ਖਲੋਤੇ ਉਹਦੇ ਨਾਲ, ਔਜਲਾ ਸਾਹਿਬ ਐਮਪੀ ਖਲੋਤੇ ਆ, ਧਾਲੀਵਾਲ ਸਾਹਿਬ ਖਲੋਤੇ ਆ, ਨਿੱਜਰ ਸਾਹਿਬ ਖਲੋਤੇ ਆ, ਇਹ ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦੱਸ ਤਾਂ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ। ਤੇ ਹੁਣ ਦੱਸਣ ਕੀ ਚੀਫ ਮਿਨਿਸਟਰ ਆਪਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ? ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰੇ, ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ, ਉਹਨੂੰ ਚੀਫ ਗੈਸਟ ਬਣਾਵੇ, ਸਟੇਟ ਗੈਸਟ ਬਣਾਵੇ, ਉਹਨੇ ਲਾਅ ਐਂਡ ਆਰਡਰ ਕੀ ਸਾਂਭਣੀ? ਅੱਜ ਐਨਐਚਏਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ, ਗਡਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ। ਐਜੂਕੇਸ਼ਨ ਦਾ ਆਰਟੀਈ 'ਚ, ਰਾਈਟ ਟੂ ਐਜੂਕੇਸ਼ਨ 'ਚ ਤੇ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਹੈ। ਲਾਅ ਐਂਡ ਆਰਡਰ ਦਾ ਕੋਈ ਹਾਲਾਤ ਨਹੀਂ, ਰੋਜ਼ ਚੋਰੀਆਂ, ਫਿਰੌਤੀਆਂ, ਡਕੈਤੀਆਂ, ਮਤਲਬ ਇਹ ਤਾਂ ਹਾਲਾਤ ਬਣੇ ਆ, ਉਹਦੇ ਵੱਲ ਕੋਈ ਧਿਆਨ ਨਹੀਂ। ਸਿਆਸੀ ਬਦਲਾਖੋਰੀ ਕੱਲਾ ਇੱਕ ਮਿਸ਼ਨ ਰਹਿ ਗਿਆ। ਭਗਵੰਤ ਮਾਨ, ਲੰਡਾ, ਇਹ ਜਿਹੇ ਜਿੰਨੇ ਗੈਂਗਸਟਰ ਰੱਜ ਕੇ ਗੋਲੀਆਂ ਮਾਰਨ, ਫਿਰੌਤੀਆਂ ਲੈਣ, ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ, ਉੱਥੇ ਇੰਟਰੋਗੇਸ਼ਨ ਨਹੀਂ ਹੋਊ। ਤੇ ਜਿਨ੍ਹਾਂ ਦੀ ਬਣਦੀ ਨਹੀਂ, ਗੈਰ ਕਾਨੂੰਨੀ ਕੰਮ ਹੈ, ਉਹਨੂੰ ਰੋਜ਼ ਸੱਦ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ। ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਿਆਂ, ਮੈਂ ਪਹਿਲਾਂ ਵੀ ਤੇਰੇ ਚਿੱਤੜੇ ਫਰੋਲਦਾ ਰਿਹਾ, ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਹਾ। ਇਹ ਇੰਟਰਵਿਊ ਦਾ ਮਸਲਾ, ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ, ਮੈਂ ਉਦੋਂ ਹੀ ਕਿਹਾ ਸੀ ਪੰਜਾਬ 'ਚ ਹੋਈ ਆ ਇੰਟਰਵਿਊ, ਔਰ ਅੱਜ ਉਹ ਸਾਬਿਤ ਹੋ ਗਈ ਆ। ਮੈਂ ਇਹ ਜਿਹੇ ਕੰਮ ਜੋ ਭਗਵੰਤ ਮਾਨ ਗੈਰ ਕਾਨੂੰਨੀ ਕਰੂ, ਉਹਨੂੰ ਬੇਨਕਾਬ ਕਰਦਾ ਰਹੂੰ। ਹਾਂ, ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰਹੂੰ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ। ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ, ਮਜੀਠੀਆ ਇਹੋ ਜਿਹੇ ਸ਼ਰਾਬੀ ਕੋਲੋਂ ਤਾਂ ਨਹੀਂ ਦੱਬਿਆ ਜਾਂਦਾ।
ਮਜੀਠੀਆ ਸਾਹਿਬ, ਸੰਮਨ ਭੇਜਣ ਤੋਂ ਪਹਿਲਾਂ, 18 ਤਰੀਕ ਦੇ ਸੰਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਸੰਮਨ ਵਾਪਸ ਲੈ ਲਿੱਤੇ ਗਏ ਸੀਗੇ, ਦੁਬਾਰਾ ਭੇਜੇ, ਉਸ ਦੇ ਵਿੱਚ
ਉਹ ਵੀ ਦੇਖ ਲਓ ਸ਼ਰਾਰਤ। ਹਾਂ, ਮੈਨੂੰ ਸਮਨ ਭੇਜਦੇ ਆ, ਮੈਂ ਚੈਲੰਜ ਕਰਦਾ ਆਨਰੇਬਲ ਹਾਈ ਕੋਰਟ 'ਚ ਜਾ ਕੇ ਹੱਥ ਜੋੜ ਕੇ ਭੱਜਦੇ ਆ ਕਿ ਨਹੀਂ, ਸਾਨੂੰ ਨਹੀਂ ਇਹਦੀ ਲੋੜ, ਅਸੀਂ ਆਪਦੇ ਸੰਮਨ ਵਾਪਸ ਲੈਣੇ। ਮਗਰ ਫਿਰ ਜਦ ਮੈਂ ਮਾੜੀ ਜਿਹੀ ਚੂੰਡੀ ਫੇਰ ਵੱਢਦਾ, ਮਾੜੀ ਜਿਹੀ ਚੂੜੀ ਫੇਰ ਕੱਸਦਾ ਸੀਐਮ ਦੀ, ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ। ਇਸ ਲਈ ਮੇਰਾ SIT ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ। ਇਹਦਾ ਲੈਵਲ ਵਧਾਓ, ਘਟਾਓ ਨਾ ਇਹਦਾ, ਤੇ ਫੇਰ ਸਵਾਦ ਆਊ ਦੋ ਦੋ ਹੱਥ ਕੀ। ਹੁਣ ਮੈਂ ਜਾ ਆਵਾਂ।
ਲੈ ਆਇਆ ਜੀ ਕੁਝ?
ਹੈਂ?
ਕੋਈ ਡਾਕੂਮੈਂਟਸ ਵੀ ਲੈ ਆਏ?
ਬੜਾ ਕੁਝ ਲਿਆਇਆ। ਇਹ ਤਾਂ ਆਪ ਉੱਥੇ ਹਾਈ ਕੋਰਟ 'ਚ ਕਹਿ ਕੇ ਆਏ ਆ ਕਿ ਨਹੀਂ, ਅਸੀਂ ਤੇ ਗਲਤੀ ਹੋ ਗਈ, ਅਸੀਂ ਇਹ ਤੇ ਕੁਝ ਨਹੀਂ ਲੈਣਾ, ਇਹ ਬੋਲ ਕੇ ਆਏ ਆ। ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕਿ ਗੈਰ ਕਾਨੂੰਨੀ ਕੰਮ ਨਾ ਕਰੋ, ਨਹੀਂ ਤਾਂ ਜਿਵੇਂ ਪ੍ਰਬੋਧ ਕੁਮਾਰ ਵਰਗੇ ਅਫਸਰ ਵੀ ਇੱਥੇ ਨੇ, ਜਿਨ੍ਹਾਂ ਨੇ ਜਿਹੜੀ ਪੁਰਾਣੀ SIT ਨੇ ਗਲਤ ਕੰਮ ਕੀਤਾ, ਉਹਨਾਂ ਦੇ ਚਿਹਰੇ ਹਾਈ ਕੋਰਟ 'ਚ ਬੇਨਕਾਬ ਕਰਤੇ। ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ 'ਚ ਜਾ ਜਾ ਝੂਠ ਬੋਲ ਰਹੇ ਹੋ, ਉਹਨਾਂ ਅਫਸਰਾਂ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਉਹਨਾਂ ਦੇ ਚਿਹਰੇ ਸਾਹਮਣੇ ਲਿਆਉਣਾ ਵੀ ਫਿਰ ਮੇਰੀ ਜ਼ਿੰਮੇਵਾਰੀ ਬਣ ਜੂ, ਫੇਰ ਨਾ ਕੋਈ। Thank you.
ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ
ਮਾਫੀ।